ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਲੱਗਦਾ ਬੈਲ ਵਜਾ ਦੇਣ ਘੰਟੀ ਵਾਲਾ ਜੀ, ਕਿਉਂਕਿ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆ ਸਕੇ ਜੀ।
ਕਰੀ ਇਹਨੂੰ ਓਏ, ਕਰੀ ਇਹਨੂੰ।
ਅੱਜ ਦੀ ਵੀਡੀਓ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਦੇ ਵਿੱਚੋਂ ਕਵਰ ਕਰ ਰਹੇ ਹਾਂ ਜੀ।
ਵੀਰੇ, ਛੇਤੀ ਆ ਜਾ ਭੱਜ ਕੇ।
ਨੇੜੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਭਦੌੜ, ਭਗਤਾ ਭਾਈ ਕਾ, ਜਲਾਲ ਨੇੜੇ ਦੇ ਪਿੰਡ ਰਹਿ ਜਾਂਦੇ ਆ ਜੀ। ਵੀਰ ਕੋਲ ਦੋ ਨਗ ਆਪਾਂ ਸੇਲ ਲਈ ਲੈ ਕੇ ਆਏ ਆ ਜੀ। ਇੱਕ ਚਾਰ ਦੰਦ ਝੋਟੀ ਹੈ ਜੀ, ਬਹੁਤ ਸੋਹਣੀ ਪਲੀ ਹੋਈ ਹੈ ਜੀ। ਸਿੰਗ ਸੁੰਗ ਤੁਸੀਂ ਦੇਖ ਹੀ ਸਕਦੇ ਹੋ ਦੋਸਤੋ, ਤੋਰਾ ਤੂਰਾ ਚੈੱਕ ਕਰ ਸਕਦੇ ਹੋ।
ਇੱਕ ਦੋ ਮਿੰਟ ਪੂਰੇ ਕਰਨੇ ਆਪਾਂ।
ਥਣ ਥੁਣ ਕੱਲੇ ਕੱਲੇ ਨਿਖੜਵੇਂ ਥਣ ਹੈ ਜੀ। ਬਹੁਤ ਸੋਹਣੀ ਰੱਜੀ ਪਲੀ ਝੋਟੀ ਹੈ ਜੀ। ਵੀਰ ਕੋਲੇ ਪਸ਼ੂ ਜ਼ਿਆਦਾ ਹੋਣ ਕਰਕੇ ਘਰੇ ਸਮੱਸਿਆ ਬਹੁਤ ਆ ਰਹੀ ਹੈ ਜੀ, ਲੇਬਰ ਦੀ ਸਮੱਸਿਆ ਬਹੁਤ ਆ ਰਹੀ ਹੈ। ਇਸ ਕਰਕੇ ਵੀਰ ਦੀ ਦੋ ਨਗ ਸੇਲ ਲਈ ਕਰ ਰਹੇ ਆ। ਇੱਕ ਆ ਵੱਛੀ ਹੈ ਜੀ, ਖੀਰੀ ਵੱਛੀ ਹੈ ਜੀ ਦੰਦੋਂ, ਇਹ ਬਹੁਤ ਸੋਹਣੀ ਵੱਛੀ ਹੈ, ਚਿੱਟੀ ਨਾਸ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ ਦੋਸਤੋ। ਚੰਗੀ ਪਲੀ ਹੋਈ ਵੱਛੀ ਹੈ ਜੀ। ਇਹ ਵੀ ਇਸੇ ਸਮੱਸਿਆ ਕਰਕੇ ਸੇਲ ਕਰ ਰਹੇ ਆ ਜੀ, ਕਿਉਂਕਿ ਲੇਬਰ ਦਾ ਕਰਕੇ ਨਹੀਂ ਲੋਟ ਆਉਂਦਾ ਜੀ। ਚਾਰ ਥਣ ਆ ਜੀ ਇਹਦੇ ਕੱਲੇ ਕੱਲੇ ਨਿਖੜਵੇਂ ਜੀ। ਇਹ ਨੌ ਕੁ ਮਹੀਨਿਆਂ ਦੀ ਏਜ 'ਚ ਵੱਛੀ ਹੈ ਜੀ। ਦੋ ਨਗ ਸੇਲ ਲਈ ਹੈ ਜੀ। ਵੱਛੀ ਬਹੁਤ ਸੋਹਣੀ ਹੈ ਜੀ, ਨਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇੱਕ ਨਗੀਨਾ ਨਗੀਨਾ ਵੱਛੀ ਹੈ ਜੀ ਇਹ। ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ। ਬਾਈ ਦਾ ਨਾਮ ਹੈਗਾ ਜੀ ਗੱਗੀ ਸਿੱਧੂ। ਇਹਦਾ ਕੰਟੈਕਟ ਨੰਬਰ ਉੱਪਰ ਚੱਲ ਰਿਹਾ ਜੀ, ਇਹਦੇ ਨਾਲ ਕੰਟੈਕਟ ਕਰ ਸਕਦੇ ਹੋ। ਝੋਟੀ ਦੇਖ ਸਕਦੇ ਹੋ ਤੇ ਇੱਕ ਵੱਛੀ ਜੀ। ਝੋਟੀ ਚਾਰ ਦੰਦ ਆ ਜੀ, ਵੱਛੀ ਖੀਰੀ ਹੈ ਜੀ। ਧੰਨਵਾਦ।